ਡਿਪੋਰਟ ਹੋ ਕੇ ਆਏ ਨੇ ਬਾਹਰੋਂ, ਡਿਪੋਰਟ ਹੋ ਕੇ ਬੰਦੇ, ਉਹਨਾਂ ਦੇ ਮੈਂ ਕਿਹਾ ਵੇਂਹਦਾ ਪਿਆ ਸੀ ਵੀ ਆਪਣੇ ਧਾਰੀਵਾਲ ਸਾਹਿਬ ਨੇ ਜਿਹੜੀ ਕਾਰਵਾਈ ਕਰਦੇ ਸੰਦੇਸ਼ ਦੇ ਦਿੱਤੇ ਨੇ, ਜਿਹੜੇ ਏਜੰਟਾਂ ਨੇ ਇੱਕ ਘਰ ਤੋਂ ਸੱਠ ਲੱਖ ਰੁਪਈਆ ਏਜੰਟ ਨੇ ਲਿਆ, ਸੱਠ ਲੱਖ। ਕੀ ਤੁਸੀਂ ਉਹਨਾਂ ਨੂੰ ਸਿਆਣਾ ਗਿਣੋਗੇ ਜਿਹਨੇ ਸੱਠ ਲੱਖ ਰੁਪਈਆ ਦਿੱਤਾ? ਸੱਠ ਲੱਖ ਰੁਪਈਆ ਦੇ ਕੇ ਤੇ ਲਈ ਆਪਦੀ ਮੌਤ, ਠੀਕ ਹੈ। ਪਰ ਬਾਕੀ ਇੱਕ ਗੱਲ ਜ਼ਰੂਰ ਏ, ਧਾਰੀਵਾਲ ਸਾਹਿਬ ਨੂੰ ਮੈਂ ਬੇਨਤੀ ਕਰਦਾ, ਧਾਰੀਵਾਲ ਸਾਹਿਬ ਤੁਹਾਡੇ ਮਹੀਨੇ ਰਹਿ ਗਏ ਨੇ ਪੰਦਰਾਂ, ਤੇ ਤੁਹਾਡੇ ਅੱਗੇ ਇੱਕ ਬੇਨਤੀ ਜ਼ਰੂਰ ਏ ਹੱਥ ਬੰਨ੍ਹ ਕੇ ਬਈ ਤੁਸੀਂ ਬੜਾ ਕੁਝ ਕਰ ਸਕਦੇ ਜੀ। ਭਾਨੇ ਸਿੱਧੂ ਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਕੁਛ ਨਹੀਂ, ਤੇ ਇੱਕ ਕਰੋੜ ਸੱਤਰ ਲੱਖ ਰੁਪਈਆ ਉਹਨੇ ਲੋਕਾਂ ਦਾ ਵਾਪਸ ਕਰਾਇਆ ਤੇ ਤੁਸੀਂ ਉਹਦੇ ਤੇ ਪਰਚੇ ਕਰਾਏ ਸੀ, ਠੀਕ ਹੈ। ਪਰ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਮੰਤਰੀ ਜੇ, ਐਮਪੀ ਜੇ, ਬੜਾ ਵੱਡਾ ਤੁਸੀਂ ਸਰਕਾਰ ਹੈ ਤੁਹਾਡੀ, ਤੁਹਾਡੇ ਕੋਲ ਪਾਵਰਾਂ ਨੇ, ਪਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਏ ਬਈ ਇਹ ਲੋਕਾਂ ਦਾ, ਗਰੀਬ ਲੋਕਾਂ ਦਾ ਪੈਸਾ ਵਾਪਸ ਕਰਾ ਦਿਓ। ਜਿਹੜਾ ਇੱਕ ਹੁਣ ਬਜ਼ੁਰਗ ਰੋਂਦਾ ਪਿਆ ਸੀ ਵੀ ਮੈਂ ਪੰਤਾਲੀ ਕਿ ਲੱਖ ਕਿੰਨਾ ਵਿਆਜ ਤੇ ਚੁੱਕ ਕੇ ਦਿੱਤਾ ਤੇ ਮੈਨੂੰ ਅੱਗੋਂ ਕੁਝ ਨਹੀਂ ਦਿਸਦਾ, ਇਹ ਲੋਕ ਆਤਮ ਹੱਤਿਆ ਕਰਨ ਨੂੰ ਤਿਆਰ ਹੋ ਜਾਣਗੇ। ਪਰ ਬੇਨਤੀ ਇਹ ਆ ਧਾਰੀਵਾਲ ਸਾਹਿਬ, ਤੇ ਐਵੇਂ ਗੋਗਲੋਂ ਤੇ ਮਿੱਟੀ ਨਾ ਝਾੜਿਆ ਜੇ, ਜੇ ਸਟੈਪ ਚੱਕਣਾ ਹੀ ਤੇ ਪੂਰਾ ਠੋਕ ਕੇ ਸਟੈਪ ਚੱਕੀਂ, ਐਵੇਂ ਗੋਗਲੋਂ ਤੇ ਮਿੱਟੀ ਝਾੜ ਕੇ ਨਾ ਤੁਰ ਜਿਆ ਜੀ ਵੀ ਅਸੀਂ ਤਾਂ ਜੀ ਕਾਰਵਾਈ ਕਰਾਤੀ, ਅੱਗੋਂ ਪੁਲਿਸ ਨੇ ਕਰਨੀ, ਫਲਾਣੇ ਕਰਨੀ। ਨਹੀਂ, ਤੁਹਾਡੇ ਕੋਲੇ ਆ, ਪੁਲਿਸ ਨੂੰ ਪੂਰੀ ਪਾਵਰ ਦਿਓ ਵੀ ਉਹ ਬੰਦੇ ਲਿਆਓ ਚੁੱਕ ਕੇ ਏਜੰਟ ਥਾਣਿਆਂ ਦੇ ਵਿੱਚ ਲਿਆ ਕੇ ਉਹਨਾਂ ਕੋਲੋਂ ਪੈਸੇ ਮੜਾਓ। ਜੇ ਉਹ ਪੈਸੇ ਨਹੀਂ ਦਿੰਦੇ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੂੰ ਕੁਰਕ ਕਰਕੇ ਇਹਨਾਂ ਲੋਕਾਂ ਦੇ ਹਵਾਲੇ ਕਰੋ। ਪਰ ਝਾੜਨੀ ਤੁਹਾਂ ਗੋਗਲੋਂ ਤੋਂ ਮਿੱਟੀ, ਇਹ ਮੈਂ ਤੁਹਾਨੂੰ ਵਾਅਦੇ ਨਾਲ ਗੱਲ ਆਹਨਾ ਪਿਆ ਧਾਰੀਵਾਲ ਸਾਹਿਬ, ਸਮਝੀਏ ਗੱਲ। ਭਾਨਾ ਸਿੱਧੂ ਬੰਦੇ ਇਕੱਠੇ ਕਰਦਾ ਸੀ, ਲੋਕ ਇਕੱਠੇ ਕਰਦਾ ਸੀ ਉਹ, ਤੇ ਲੋਕਾਂ ਦੇ ਰੁਪਈਏ ਵਾਪਸ ਆਉਂਦੇ ਸੀ। ਪਰ ਤੁਸੀਂ ਮੇਰੇ ਹਿਸਾਬ ਨਾਲ ਤਾਂ ਗੋਂਗਲੋਂ ਦੀ ਮਿੱਟੀ ਝਾੜੋਗੇ। ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਬਿਆਨ ਨਹੀਂ ਆਇਆ ਵੀ ਇਹ ਲੋਕ ਉੱਜੜ ਕੇ ਆ ਗਏ ਨੇ, ਇਹ ਲੋਕ ਨੰਗ ਹੋ ਕੇ ਆ ਗਏ ਨੇ। ਬਾਕੀ ਅਮਰੀਕਾ ਨੇ ਕਮਾਲ ਕਰਤੀ, ਐਂ ਬੇੜੀਆਂ ਲਾਈਆਂ ਨੇ ਮੁੰਡੇ ਕੁੜੀਆਂ ਨੂੰ, ਜਿਵੇਂ ਪਤਾ ਨਹੀਂ ਕਿੱਡੇ ਕੁ ਵੱਡੇ ਵਿਚਾਰੇ ਇਹਨਾਂ ਨੇ ਪਾਪ ਕੀਤੇ ਸੀ, ਠੀਕ ਹੈ। ਪਰ ਸਾਡੇ ਲੋਕਾਂ ਦੀ ਬੜੀ ਵੱਡੀ ਗਲਤੀ ਏ, ਜਦੋਂ ਤੁਸੀਂ ਏਜੰਟਾਂ ਨੂੰ ਪੈਸੇ ਦਿੰਦੇ ਸੀ ਨਾ ਪੰਤਾਲੀ ਲੱਖ ਜਾਂ ਪੰਜਾਹ ਲੱਖ ਜਾਂ ਸੱਠ ਲੱਖ, ਤੇ ਬਣਾ ਕੇ ਪਾਉਂਦੇ ਸੀ ਵੀਡੀਓ ਤੇ ਅਸੀਂ ਪੁਲਵਾਮਾ ਦੇ ਜੰਗਲ 'ਚ ਫਿਰਨੇ ਆ, ਉਹ ਸਾਰੀਆਂ ਵੀਡੀਓ ਜਿਹੜੀਆਂ ਨੇ ਉਹ ਸਰਕਾਰ ਕੋਲੇ ਪਹੁੰਚ ਗਈਆਂ ਨੇ। ਹੁਣ ਸ਼ਿਕੰਜਾ ਟਾਈਟ ਹੋ ਜਾਏਗਾ। ਹੁਣ ਮੈਂ ਇੱਕ ਵੀ ਸੁਣਦਾ ਪਿਆ ਸੀ, ਉਹ ਵੀ ਸ਼ਿਕੰਜਾ ਕੱਸਦੇ ਪਏ ਨੇ, ਉਹ ਵੀ ਘੱਲਣਗੇ। ਤੇ ਬਾਕੀ ਪੰਜਾਬ ਵਾਲਿਓ ਸੁਧਰ ਜੋ ਨਾ, ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਰੁਪਈਆ ਬਰਬਾਦ ਕਰੋ ਯਾਰ। ਚਾਲੀ ਪੰਜਾਹ ਲੱਖ ਰੁਪਈਆ ਕੋਈ ਥੋੜਾ ਨਹੀਂ ਹੁੰਦਾ, ਬੜਾ ਹੁੰਦਾ। ਉਹਦਾ ਤੁਸੀਂ ਕੱਖ ਵੀ ਨਾ ਕਰੋ ਤੇ ਪੰਜਾਹ ਲੱਖ ਰੁਪਈਆ ਤੁਸੀਂ ਬਹਿ ਕੇ ਖਾਧੀ ਜਾਓ ਨਾ, ਤੇ ਤੁਹਾਡੀਆਂ ਦੋ ਪੀੜ੍ਹੀਆਂ ਨਿਕਲ ਜਾਣੀਆਂ ਨੇ।
ਜੇ ਰੋਟੀ ਖਾਧੀ ਜਾਓ ਤਾਂ। ਤੇ ਕਿਉਂ ਯਾਰ ਤੁਸੀਂ ਅੱਡੀਆਂ ਚੁੱਕ ਕੇ ਫਾਹ ਲੈਂਦੇ ਜੇ, ਆਪਦੀ ਮੌਤ ਆਪ ਲੈਂਦੇ ਜੇ? ਹੁਣ ਤੁਸੀਂ ਮੌਤ ਹੀ ਲਈ ਆਪਦੀ। ਜੰਗਲਾਂ 'ਚ ਉੱਜੜ ਕੇ ਗਏ ਜੇ, ਧੱਕੇ ਖਾ ਕੇ ਗਏ ਜੇ, ਪੰਦਰਾਂ ਪੰਦਰਾਂ ਦਿਨਾਂ ਬਾਅਦ ਤੁਸੀਂ ਵਾਪਸ ਆ ਗਏ ਜੇ। ਪੰਜਾਹ ਪੰਜਾਹ ਲੱਖ ਰੁਪਇਆ ਤੁਸੀਂ ਏਜੰਟਾਂ ਨੂੰ ਦੇਤਾ, ਉਹਨਾਂ ਏਜੰਟਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਖਰੀਦ ਲਈਆਂ, ਘਰ ਬਣਾ ਲਏ, ਪਤਾ ਨਹੀਂ ਕਿੰਨੀਆਂ ਕਿੰਨੀਆਂ ਜ਼ਮੀਨਾਂ ਜਾਇਦਾਦਾਂ ਬਣਾ ਲਈਆਂ ਨੇ, ਤੇ ਤੁਸੀਂ ਨੰਗ ਹੋ ਕੇ ਆ ਗਏ ਜੀ। ਇਸ ਕਰਕੇ ਮੈਂ ਧਾਰੀਵਾਲ ਸਾਹਿਬ ਤੁਹਾਨੂੰ ਬੇਨਤੀ ਕਰਨਾ ਵੀ ਤੁਸੀਂ ਬਹੁਤ ਚੰਗੇ ਬੰਦੇ ਜੇ, ਜਿਹੜਾ ਜਿਹਨੂੰ ਤੁਸੀਂ ਹੱਥ ਪਾ ਲਓ, ਪਾਉਂਦੇ ਤੁਸੀਂ ਕਰਨਾ ਜੀ, ਪਰ ਧਾਰੀਵਾਲ ਸਾਹਿਬ ਸੱਚੇ ਦਿਲੋਂ ਹੱਥ ਪਾਇਆ ਜੀ। ਧਾਰੀਵਾਲ ਸਾਹਿਬ, ਤੁਹਾਡੇ 'ਚ ਬੜੀ ਪਾਵਰ ਹੈ, ਅੱਜ ਹੀ ਪਾਵਰ ਦਿਓ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਤੇ ਵੀ ਉਹ ਬੰਦੇ ਚੁੱਕ ਕੇ ਲਿਆਓ। ਜੇ ਉਹ ਬੰਦੇ ਨਹੀਂ ਮਿਲਦੇ, ਉਹਨਾਂ ਦੇ ਪਰਿਵਾਰ ਲਿਆਓ ਚੁੱਕ ਕੇ, ਤੇ ਇੰਨੇ 'ਚ ਪੈਸੇ ਮਿਲ ਜਾਣਗੇ ਇੰਨੇ, ਜੇ ਨਾ ਮਿਲਣ ਤੇ ਕਹਿ ਦਿਆ ਜੀ। ਪਰ ਮੈਨੂੰ ਨਹੀਂ ਮਿਲੇ, ਤੁਸੀਂ ਇਹ ਕੰਮ ਕਰੋ। ਨਹੀਂ, ਤੁਸੀਂ ਕਹਿਣਾ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਕਿਹੜਾ ਕਾਨੂੰਨ ਹੈ? ਇਹ ਠੱਗੀ ਮਾਰੀ ਉਹਨਾਂ ਨੇ, ਇਹ ਉਹਨਾਂ ਨੇ ਲੋਕਾਂ ਨਾਲ, ਗਰੀਬ ਭੋਲੇ ਲੋਕਾਂ ਨਾਲ ਠੱਗੀ ਮਾਰੀ ਉਹਨਾਂ ਨੇ, ਠੱਗੀ। ਤੇ ਠੱਗੀ ਨੂੰ ਪੁਲਿਸ ਫਟਾਫਟ ਚੁੱਕ ਕੇ ਲਿਆ ਕੇ ਮਿੰਟੋ ਮਿੰਟੀ ਕੰਮ ਨਿਬੇੜ ਦਿੰਦੀ, ਪਰ ਜੇ ਤੁਸੀਂ ਪਾਵਰ ਦਿਓ ਤਾਂ। ਪਰ ਵਿੱਚ ਅਗਲਿਆਂ ਦੇ ਰਿਸ਼ਤੇਦਾਰ ਆ ਜਾਣੇ ਨੇ, ਫਿਰ ਕੀ ਕਰੀਏ? ਪੰਜਾਹ ਲੱਖ ਰੁਪਈਆ, ਸੱਠ ਲੱਖ ਰੁਪਈਆ, ਉਹਦੇ ਵਿੱਚ ਫਿਰ ਤੁਹਾਡਾ ਵੀ ਦਿਲ ਜਿਹੜਾ ਕੱਚ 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 ਲੱਗ ਪੈਣਾ। ਤੁਹਾਡਾ ਨਾ ਕਰੇਗਾ, ਤੁਹਾਡੇ ਪੀਏ ਦਾ ਕਰੇਗਾ, ਪੀਏ ਦਾ ਨਾ ਕਰੇਗਾ, ਤੁਹਾਡੇ ਜਿਹੜੇ ਮੇਰੇ ਵਰਗੇ ਤੁਹਾਡੇ ਚਮਚੇ ਨੇ, ਮੇਰੇ ਵਰਗੇ ਤੁਹਾਡੇ ਵਰਗਿਆਂ ਦੇ, ਉਹਨਾਂ ਦਾ ਜੀ ਕਰ ਪੈਣਾ, ਉਹਨਾਂ ਢਿੱਲ ਪਵਾ ਦੇਣੀ। ਇਸ ਕਰਕੇ ਇਹ ਕੰਮ ਨਾ ਕਰਿਆ ਜੀ, ਨਾ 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 ਨਾ, ਇਹ ਕੰਮ ਨਾ ਕਰਿਆ ਜੀ। ਠੋਕ ਕੇ ਸੱਚੇ ਦਿਲੋਂ ਗੁਰੂ ਰਾਮਦਾਸ ਨੂੰ ਯਾਦ ਕਰਕੇ ਤੁਰ ਤੇ ਕਰਕੇ ਪਾ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੀ।